ਉਹਨੇ ਕੀ ਨਾਂ ਕੀ ਕਹਿਣਾ ਚਾਹੁੰਦੇ ਉਹ ਅੱਜ ਯਾਦ ਕੀਤਾ ਜਾ ਰਿਹਾ ਕੋਸ਼ਿਸ਼ ਨਹੀਂ ਜੇ ਬਖਾ ਕੀ ਕਹਿਣਾ ਹੈ ਕੀ ਨਹੀਂ ਮੇਰਾ ਬੇੜਾ ਲੋਟੀ ਦਿਗਾਇ ਦੇਸ਼ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕੁ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਆ ਪਈ ਚਲੋ ਬਿੰਨੇ ਤੇ ਨਾਂ ਕਰਕੇ ਕੀ ਆ ਬਾਤ ਦਾ ਬੜੀ ਯਾਦ ਆਉਂਦੀ ਹੈ ਪਿਓ ਦਾ ਕਿ ਸੇਵਾ ਕਰਦੇ ਹੁੰਦੇ ਸੀਗੇ ਗੁਟੀਆਂ ਨੂੰ ਪਾਣੀ ਪਾਉਂਦੇ ਨਾਲ ਨਮਸਕਾਰ ਕਰਦੇ ਸੀ ਆਪਣੇ ਬੇੜੇ ਜਾਤ ਇੱਕ ਤਾਂ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਕਿੰਨੀਆਂ ਕਜਾਦਾਂ ਨੇ ਬਹੁਤ ਜ਼ਿਆਦਾ ਭੁੱਲਦੇ ਹੀ ਨਹੀਂ ਜਦੋਂ ਮਰਤਾਂਗੇ ਉਦੋਂ ਭੁੱਲ ਜਾਣਾ ਹੈ ਮਾਝੀ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੇ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ ਉਸ ਨੂੰ ਨਾਲੋਂ ਸ਼ਰਦਾਂ ਦੀ ਪੇਕਰਨ ਆਈ ਸੀ ਬੜਾ ਔਖਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ ਉਹਨਾਂ ਦੀ ਯਾਦ ਚਿੱਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਹੈ ਜਿਹੜੀ ਸੱਚੀ ਅਸ਼ਰਧਾਨ ਕੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਲੈ ਅੱਜ ਤਾਂ ਕਿ ਜਿਹੜਾ এনवायरमेंट ਦਾ ਵਿਟਿਆਨ ਉਹਦੇ ਨਾਲ ਉਹਨਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਨੀ ਦੇ ਦੇ ਸਕੀਏ। ਹੱਸ